ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਗਰਮੀ ਇੱਕਦਮ ਵਧਣੀ ਸ਼ੁਰੂ ਹੋ ਚੁੱਕੀ ਹੈ ਔਰ ਇਸ ਮੌਸਮ 'ਚ ਜਿਹੜਾ ਹੁੰਦਾ ਵੀ ਬਹੁਤ ਸਾਰੀਆਂ ਸਮੱਸਿਆਵਾਂ ਜਿਹੜੀਆਂ ਹੁੰਦੀਆਂ ਗਰਮੀ ਵਧਣ ਨਾਲ ਹੀ ਸ਼ੁਰੂ ਹੋ ਜਾਂਦੀਆਂ। ਚਿੱਚੜਾਂ ਬਾਰੇ ਆਪਾਂ ਪਹਿਲਾਂ ਵਿਸਥਾਰ 'ਚ ਗੱਲ ਕਰ ਲਈ ਹੈ। ਚਿੱਚੜਾਂ ਬਾਰੇ ਮੈਂ ਤੁਹਾਨੂੰ ਇਹੀ ਕਹੂੰਗਾ ਵੀ ਫਲੇਮ ਗਨ ਦੀ ਵਰਤੋਂ ਕਰੋ ਤੇ ਦੂਜੇ ਨੰਬਰ ਤੇ ਜਿਹੜੀ ਹੈਗੀ ਦਵਾਈ ਦਾ ਸਪਰੇਅ ਹੈ ਜਿਹੜਾ, ਉਹ ਹਰ ਦਸ ਪੰਦਰਾਂ ਦਿਨ ਪਿੱਛੋਂ ਯਕੀਨੀ ਬਣਾਓ ਚਿੱਚੜ ਦਿਖਦੇ ਆ ਜਾਂ ਨਹੀਂ ਦਿਖਦੇ ਹੈਗੇ। ਦੂਜੀ ਗੱਲ ਜਿਹੜਾ ਅੱਜ ਦਾ ਆਪਣਾ ਹੈ ਵੀ ਪੇਟ ਦੀਆਂ ਬਿਮਾਰੀਆਂ ਜਿਹੜੀਆਂ ਹੁੰਦੀਆਂ ਗਰਮੀ 'ਚ ਬਹੁਤ ਜ਼ਿਆਦਾ ਵੱਧ ਜਾਂਦੀਆਂ। ਪੇਟ ਦੀਆਂ ਬਿਮਾਰੀਆਂ ਦਾ ਹੱਲ ਆਪਾਂ ਕਿਵੇਂ ਕਰਨਾ ਹੈ? ਬਹੁਤ ਸਾਰੇ ਲੋਕ ਨਾ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਕਰਦੇ ਰਹਿੰਦੇ, ਪਰ ਜਿਹੜੀ ਬੇਸਿਕ ਹੁੰਦਾ ਮੁੱਢਲੀਆਂ ਸਮੱਸਿਆਵਾਂ ਨੇ ਉਹਨਾਂ ਵੱਲ ਕੋਈ ਧਿਆਨ ਨਹੀਂ ਦਿੰਦਾ। ਉਹਦੇ ਬਾਰੇ ਆਪਾਂ ਅੱਜ ਗੱਲ ਕਰਾਂਗੇ। ਪਹਿਲੀ ਗੱਲ ਤਾਂ ਇਹੀ ਹੈ ਵੀ ਦੇਖੋ, ਅੱਗੇ ਸਾਡੇ ਕੋਲ ਬਰਸੀਮ ਦਾ ਜਿਹੜਾ ਚਾਰਾ ਜਿਨ੍ਹਾਂ ਕੋਲ ਹੈ, ਬਰਸੀਮ ਦੇ ਚਾਰੇ 'ਚ ਅਕਸਰ ਕੀ ਹੁੰਦਾ ਹੈਗਾ ਵੀ ਸੁੰਡੀ ਪੈ ਜਾਂਦੀ ਹੈ, ਉੱਲੀ ਲੱਗ ਜਾਂਦੀ ਹੈ। ਸੋ ਉਹਦੇ ਵਾਸਤੇ ਤਿੰਨ ਚੀਜ਼ਾਂ ਦੀ ਗੱਲ ਬਹੁਤ ਜ਼ਰੂਰੀ ਹੈ ਜਿਹੜੀ ਵਰਤੋਂ ਹੈ। ਪਹਿਲੀ ਗੱਲ ਇਹ ਹੈ, ਟੌਕਸਿਨ ਬਾਈਂਡਰ ਜਿਹੜਾ ਹੈਗਾ ਤੀਹ ਚਾਲੀ ਗ੍ਰਾਮ ਟੌਕਸਿਨ ਬਾਈਂਡਰ ਜਿਹੜਾ ਹੈਗਾ ਹਰ ਰੋਜ਼ ਦੇਣਾ ਯਕੀਨੀ ਬਣਾਓ। ਉਹਦੇ ਨਾਲ ਤੁਸੀਂ ਬਰਸੀਮ ਬਾਰੇ ਬਹੁਤ ਸਾਰੀਆਂ ਸਮੱਸਿਆਵਾਂ ਤੋਂ ਬਚੇ ਰਹੋਗੇ। ਦੂਜੀ ਗੱਲ ਕੀ ਹੁੰਦਾ ਹੈ, ਲਾਈਵ ਯੀਸਟ। ਲਾਈਵ ਯੀਸਟ ਜਿਹੜਾ ਹੈਗਾ ਦਸ ਗ੍ਰਾਮ ਹਰ ਪਸ਼ੂ ਨੂੰ ਦੇਣਾ ਯਕੀਨੀ ਬਣਾਓ, ਤਾਂ ਕਿ ਜਿਹੜੀਆਂ ਬਰਸੀਮ ਦੇ ਉੱਲੀ ਲੱਗਣ ਨਾਲ ਪੇਟ ਦੀ ਪ੍ਰੋਬਲਮ ਹੁੰਦੀ ਹੈ, ਜਿਹਦੇ ਨਾਲ ਕੀ ਹੁੰਦਾ ਵੀ ਪਸ਼ੂ ਦੇ ਮੂੰਹ ਚੋਂ ਝੱਗ ਆਉਣ ਲੱਗ ਜਾਂਦੀ ਹੈ, ਹੋਰ ਵੀ ਸਮੱਸਿਆਵਾਂ ਹੁੰਦੀਆਂ, ਮੋਖ ਲੱਗ ਜਾਂਦੀਆਂ, ਉਹ ਠੀਕ ਰਵੇ। ਹਾਲਾਂਕਿ ਬਹੁਤ ਸਾਰੇ ਪਸ਼ੂ ਪਾਲਕ ਇਹ ਗੱਲ ਕਹਿੰਦੇ ਆ ਵੀ ਜਿਹੜਾ ਬਰਸੀਮ ਜਦੋਂ ਖਰਾਬ ਹੋ ਜਾਂਦਾ ਉਹਦੇ ਨਾਲ ਮਿਹਦੇ ਦੀ ਪੀਐਚ ਜਿਹੜੀ ਥੋੜ੍ਹੀ ਵੱਧ ਜਾਂਦੀ ਹੈ, ਪਰ ਫੇਰ ਵੀ ਮਿਹਦਾ ਚੱਲਦਾ ਰੱਖਣ ਵਾਸਤੇ, ਪੇਟ ਨੂੰ ਚੱਲਦਾ ਰੱਖਣ ਵਾਸਤੇ ਬਫਰ ਦੀ ਵਰਤੋਂ ਸੌ ਗ੍ਰਾਮ ਬਹੁਤ ਜ਼ਿਆਦਾ ਜ਼ਰੂਰੀ ਹੈ। ਬਹੁਤ ਸਾਰੇ ਲੋਕ ਬਫਰ ਬੰਦ ਕਰ ਦਿੰਦੇ ਆ। ਬਫਰ ਦੀ ਵਰਤੋਂ ਸੋਡੀਅਮ ਦੀ ਤੇ ਮੈਗਨੀਸ਼ੀਅਮ ਦੀ ਦੋਨਾਂ ਦੀ ਪੂਰਤੀ ਕਰਨ ਵਾਸਤੇ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਗਰਮੀ ਵਧਣ ਨਾਲ ਸੋਡੀਅਮ ਤੇ ਪੋਟਾਸ਼ੀਅਮ ਦੀ ਘਾਟ ਬਹੁਤ ਜ਼ਿਆਦਾ ਹੋ ਜਾਂਦੀ ਹੈ। ਉਹਦੇ ਵਾਸਤੇ ਤੁਸੀਂ ਜਿਹੜਾ ਹੈਗਾ ਬਫਰ ਦੇ ਨਾਲ ਜਿਹੜਾ ਹੈਗਾ ਅੱਗੇ ਪੋਟਾਸ਼ੀਅਮ ਕਾਰਬੋਨੇਟ ਜਿਹੜਾ ਹੈਗਾ K two C O three ਜਿਹੜਾ ਹੈਗਾ, ਉਹ ਵੀ ਤੁਸੀਂ ਸੌ ਗ੍ਰਾਮ ਬਫਰ ਦੇ ਨਾਲ ਪੰਜਾਹ ਗ੍ਰਾਮ ਮਿਕਸ ਕਰਕੇ ਦੇ ਸਕਦੇ ਹੋ। ਬਹੁਤ ਜ਼ਿਆਦਾ ਫਾਇਦਾ ਰਹਿੰਦਾ, ਕਿਉਂਕਿ ਅੱਗੇ ਜਿਹੜੇ ਚਾਰੇ ਹੁਣ ਸਾਡੇ ਕੋਲ ਆਉਣੇ ਉਹਨਾਂ 'ਚ ਪੋਟਾਸ਼ੀਅਮ ਬਹੁਤ ਜ਼ਿਆਦਾ ਘੱਟ ਜਾਣਾ ਹੈ। ਔਰ ਪੰਜਵੀਂ ਚੀਜ਼ ਕਾਲਾ ਨਮਕ ਜਿਹੜਾ ਹੈਗਾ, ਕਾਲਾ ਨਮਕ ਜਿਹੜਾ ਹੈਗਾ ਪੱਚੀ ਗ੍ਰਾਮ ਦੇਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਆਇਓਡਾਈਜ਼ਡ ਨਮਕ ਨਾਲੋਂ ਕਾਲੇ ਨਮਕ ਦੇ ਜਿਹੜੇ ਰਿਜ਼ਲਟ ਹੈ ਸੇਂਧੇ ਨਮਕ ਦੇ, ਉਹ ਬਹੁਤ ਜ਼ਿਆਦਾ ਜ਼ਰੂਰੀ ਨੇ। ਦੇਖੋ ਕੀ ਹੁੰਦਾ, ਬਿਮਾਰੀਆਂ ਦੀ ਸ਼ੁਰੂਆਤ ਇੱਥੋਂ ਹੀ ਹੁੰਦੀ ਹੈ। ਜੇ ਆਪਾਂ ਸਾਰੀ ਗੱਲ ਦੁਬਾਰਾ ਕਰੀਏ, ਮੰਨ ਲਓ ਸੌ ਗ੍ਰਾਮ ਬਫਰ, ਪੱਚੀ ਤੀਹ ਗ੍ਰਾਮ ਟੌਕਸਿਨ ਬਾਈਂਡਰ, ਪੱਚੀ ਤੀਹ ਗ੍ਰਾਮ ਕਾਲਾ ਨਮਕ, ਪੰਜਾਹ ਗ੍ਰਾਮ ਪੋਟਾਸ਼ੀਅਮ ਕਾਰਬੋਨੇਟ ਤੇ ਨਾਲ ਜਿਹੜਾ ਹੈਗਾ ਦਸ ਗ੍ਰਾਮ ਲਾਈਵ ਯੀਸਟ, ਇਹ ਪੰਜੇ ਚੀਜ਼ਾਂ ਤੁਸੀਂ ਜੇ ਮਿਕਸ ਕਰਕੇ ਵੀ ਪਸ਼ੂ ਨੂੰ ਦਿੰਦੇ ਰਹੋ ਔਰ ਇਸ ਤੋਂ ਇਲਾਵਾ ਜਿਹੜਾ ਸੌ ਗ੍ਰਾਮ ਮਿਨਰਲ ਹੈ ਉਹ ਰੋਜ਼ ਦਾ ਦਿੰਦੇ ਰਹੋ, ਨੱਬੇ ਪਚਾਨਵੇਂ ਪਰਸੈਂਟ ਬਿਮਾਰੀਆਂ ਜਿਹੜੀਆਂ ਆਉਣ ਵਾਲੇ ਛੇ ਸੱਤ ਮਹੀਨੇ ਤੁਹਾਡੇ ਪਸ਼ੂਆਂ ਨੂੰ ਆਉਣੀਆਂ, ਉਹਦੇ ਤੋਂ ਪਸ਼ੂ ਬਚਿਆ ਰਹੂਗਾ। ਦੂਜੀ ਗੱਲ ਕੀ ਹੁੰਦੀ ਹੈ ਵੀ ਜੇ ਪਸ਼ੂ ਦਾ ਪੇਟ ਸਹੀ ਰਹੂਗਾ ਤਾਂ ਹੀ ਜਿਹੜੀ ਬਾਕੀ ਖੁਰਾਕ ਤੁਸੀਂ ਦੇ ਰਹੇ ਹੋ, ਦਾਣਾ, ਪੱਠਾ, ਚਾਰਾ, ਉਹ ਵੀ ਉਹਦੇ ਸਹੀ ਹਜਮ ਹੋਊਗਾ। ਦੇਖੋ, ਇਹ ਪਰਹੇਜ਼ ਵੀ ਹੈ ਤੇ ਇਲਾਜ ਵੀ ਹੈ। ਜੇ ਤੁਸੀਂ ਇਹ ਇਲਾਜ ਖੁਰਾਕ ਨਾਲ ਨਹੀਂ ਕਰੋਗੇ, ਜਿਹੜੇ ਖੁਰਾਕੀ ਤੱਤ ਮੈਂ ਦੱਸੇ ਹੈ, ਦਵਾਈਆਂ ਵਾਲਾ ਜਿਹੜਾ ਇਲਾਜ ਹੈ ਬਹੁਤ ਜ਼ਿਆਦਾ ਮਹਿੰਗਾ ਪੈਂਦਾ, ਕਿਉਂਕਿ ਇਸ ਮੌਸਮ 'ਚ ਅਕਸਰ ਇਹ ਸਮੱਸਿਆ ਕੀ ਆਉਂਦੀ ਹੈ ਵੀ ਪਸ਼ੂਆਂ ਦੀ ਪਾਣੀ ਦੀ ਜ਼ਰੂਰਤ ਵੱਧ ਜਾਂਦੀ ਹੈ, ਪਰ ਪਾਣੀ ਓਨਾ ਮਿਲਦਾ ਨਹੀਂ ਜਾਂ ਪਾਣੀ ਦਾ ਟੈਂਪਰੇਚਰ ਸਹੀ ਨਹੀਂ ਹੁੰਦਾ ਹੈਗਾ। ਉਹਦੇ ਬਾਰੇ ਆਪਾਂ ਆਉਣ ਵਾਲੇ ਸਮੇਂ 'ਚ ਗੱਲ ਕਰਾਂਗੇ। ਠੰਡਾ ਪਾਣੀ ਪਸ਼ੂ ਨੇ ਪੀਣਾ ਹੁੰਦਾ, ਜੇ ਪਾਣੀ ਠੰਡਾ ਨਾ ਹੋਊਗਾ ਤਾਂ ਪਸ਼ੂ ਕਦੇ ਵੀ ਨਹੀਂ ਪੀ ਸਕਦਾ। ਸੋ ਇਹਦੇ ਨਾਲ ਕੀ ਹੁੰਦਾ ਵੀ ਬਿਮਾਰੀਆਂ ਦੀ ਸ਼ੁਰੂਆਤ ਇਹ ਹੁੰਦੀ ਹੈ ਵੀ ਖੁਰਾਕੀ ਤੱਤਾਂ ਦੀ ਘਾਟ ਹੋਣੀ ਸ਼ੁਰੂ ਹੋ ਜਾਂਦੀ ਹੈ, ਜਿਹਦੇ ਕਰਕੇ ਪਸ਼ੂ ਬੋਲਦੇ ਨਹੀਂ, ਰਹਿੰਦੇ ਨਹੀਂ ਹੈਗੇ, ਦੁੱਧ ਘਟ ਜਾਂਦਾ ਹੈ, ਫੈਟ ਟੁੱਟ ਜਾਂਦੀ ਹੈ, ਐਸਐਨਐਫ ਟੁੱਟ ਜਾਂਦੀ ਹੈ, ਹੋਰ ਬਹੁਤ ਸਾਰੀਆਂ ਸਮੱਸਿਆ ਆਉਂਦੀਆਂ, ਜਿਵੇਂ ਵੈਕਸੀਨੇਸ਼ਨ ਫੇਲਰ ਹੋ ਜਾਂਦਾ, ਉਹਦੇ ਬਾਰੇ ਆਪਾਂ ਗੱਲ ਕਰਾਂਗੇ ਵੀ ਵੈਕਸੀਨ ਤੁਸੀਂ ਲਵਾਈ ਪਰ ਉਹਦਾ ਪੂਰਾ ਅਸਰ ਨਹੀਂ ਆਇਆ। ਸੋ ਮੈਂ ਇਹੀ ਕਹੂੰਗਾ ਵੀ ਜਿੰਨੀਆਂ ਵੀ ਮੈਂ ਗੱਲਾਂ ਦੱਸੀਆਂ ਇਹਨਾਂ ਤੇ ਅਮਲ ਕਰਨਾ ਸ਼ੁਰੂ ਕਰੋ। ਇਹ ਖੁਰਾਕੀ ਮਸਲੇ ਹੈ, ਖੁਰਾਕ ਨਾਲ ਹੀ ਹੱਲ ਹੋਣੇ ਆ, ਦਵਾਈਆਂ ਨਾਲ ਨਹੀਂ ਹੱਲ ਹੋਣੇ। ਇਹ ਸਾਰਾ ਸਮਾਨ ਜਿਹੜਾ ਮੈਂ ਤੁਹਾਨੂੰ ਦੱਸਿਆ, ਕਿਸੇ ਵੀ ਵਧੀਆ ਕੰਪਨੀ ਦਾ ਤੁਸੀਂ ਨੇੜੇ ਦੀ FEED ਫੈਕਟਰੀ ਤੋਂ ਲੈ ਸਕਦੇ ਹੋ। ਤੇ ਠੀਕ ਹੈ, ਧੰਨਵਾਦ ਜੀ, ਇਹਦੇ ਬਾਰੇ ਗੱਲਾਂ ਕਰਦੇ ਰਵਾਂਗੇ। ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।